ਤੇ ਹੁਣ ਜਿਹੜੀ ਮਜੀਠੀਏ ਦੀ ਘਰ ਵਾਲੀ ਦੀ ਹਾਲਤ ਹੈ, ਉਹ ਕਿੱਦਾਂ ਪਜ਼ਲ ਹੋ ਜਾਂਦੀ ਹੈ ਮੀਡੀਆ ਦੇ ਸਾਹਮਣੇ। ਪੜ੍ਹੀ ਲਿਖੀ ਹੈ ਤੇ ਕੋਈ ਬਹੁਤੀ ਬਜ਼ੁਰਗ ਨਹੀਂ ਹੈਗੀ, ਪਰ ਗੱਲਾਂ ਸੁਣ ਕੇ ਇਦਾਂ ਲੱਗਦਾ ਹੈ ਵੀ ਕਿਤੇ ਨਾ ਕਿਤੇ ਦਿਮਾਗੀ ਪਰੇਸ਼ਾਨੀ ਇਹ ਕਰਤੂਤਾਂ ਕਰਕੇ ਬੰਦੇ ਤੇ ਪੈ ਜਾਂਦੀ ਹੈ। ਛੋਟੇ ਛੋਟੇ ਬੱਚੇ ਨੇ ਤੇ ਇਦਾਂ ਦੇ ਬੱਚੇ ਹੀ ਉਹਨਾਂ ਪਰਿਵਾਰਾਂ ਵਿੱਚ ਹੋਣਗੇ ਜਿਨ੍ਹਾਂ ਦੇ ਸਿਰ ਤੋਂ ਪਿਓ ਦਾ ਛਾਇਆ ਚਲਾ ਗਿਆ, ਜਿਹੜੇ ਚਿੱਟੇ ਦੇ ਨਾਲ ਜ਼ਿੰਦਗੀ ਤੋਂ ਹੱਥ ਧੋ ਬੈਠੇ। ਤੇ ਉਹ ਬਾਰ-ਬਾਰ ਜਦੋਂ ਸੂਈ ਟਿਕ ਟਿਕ ਕਰਦੀ ਹੈ ਨਾ, ਮਜੀਠੀਏ ਤੇ ਜਾਂਦੀ ਹੈ ਵੀ ਇਹਨੇ ਪੰਜਾਬ ਦੇ ਵਿੱਚ ਚਿੱਟਾ ਲੈ ਕੇ ਆਂਦਾ, ਅਕਾਲੀਆਂ ਦੀ ਸਰਕਾਰ ਵਿੱਚ ਚਿੱਟੇ ਦਾ ਵਪਾਰ ਹੋਇਆ ਤੇ ਹਜ਼ਾਰਾਂ ਘਰ, ਹਜ਼ਾਰਾਂ ਮੌਤਾਂ ਚਿੱਟੇ ਦੇ ਨਾਲ ਹੋਈਆਂ। ਜਾਂ ਇਹ ਕਹਿ ਲਈਏ ਵੀ ਜਿਹੜੀ ਇਹ ਕਰਤੂਤ ਹੈ, ਇਹ ਮਜੀਠੀਏ ਦੀ ਹੈ। ਤੇ ਜਦੋਂ ਉਹਦੇ ਘਰ ਵਾਲੇ ਨੂੰ ਸੁਣਦੇ ਆ, ਮੀਡੀਆ ਸਾਹਮਣੇ ਆਉਂਦੀ ਨੂੰ, ਗੱਲ ਕਰਦੀ ਨੂੰ, ਕਦੇ ਵਿਚਾਰੀ ਕਹੂਗੀ ਕਿ ਉਹਨਾਂ ਨੂੰ ਤਾਂ ਚੜ੍ਹੀ ਲੱਥੀ ਦੀ ਹੈ ਨਹੀਂ, ਯਾਨੀ ਕਿ ਜ਼ੁਬਾਨ ਫਿਸਲ ਜਾਂਦੀ ਹੈ, ਉਲਟ ਪੁਲਟ ਹੋ ਜਾਂਦੇ ਨੇ ਸ਼ਬਦ, ਹੁਣ ਇਹੀ ਕਹਿਣਾ ਪਊਗਾ। ਪਰ ਅਸਲ ਤੌਰ ਤੇ ਜਿਹੜੀ ਦਿਮਾਗੀ ਪਰੇਸ਼ਾਨੀ ਹੁੰਦੀ ਹੈ ਨਾ, ਇਹਨਾਂ ਕਰਤੂਤਾਂ ਕਰਕੇ ਬੰਦੇ ਤੇ ਪੈ ਜਾਂਦੀ ਹੈ।